ਵਧੀਆ ਘਰ ਬਣਾਉਣ ਦੀ ਇੱਕ ਜਿਹੜੀ ਹਰੇਕ ਕੁੜੀ ਦੀ ਚਾਹ ਹੁੰਦੀ ਆ, ਤੇ ਕਈ ਵੇਲੇ ਕ- ਅਹ ਕਈ ਕੁੜੀਆਂ ਦੇ ਜਿਹੜੇ ਸੁਪਨੇ ਆ ਉਹ ਕਿਤੇ ਨਾ ਕਿਤੇ ਚੁਕਣਾ ਚੂਰ ਵੀ ਹੋ ਜਾਂਦੇ ਨੇ। ਤੇ ਜਦੋਂ ਤੁਸੀਂ ਤੁਹਾਡੇ ਹਸਬੰਡ ਚਾਰ ਸਾਲ ਪਹਿਲਾਂ ਬਾਹਰ ਚਲੇ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਉਹ ਲਗਭਗ ਤਿੰਨ ਚਾਰ ਸਾਲ ਜਿਹੜੇ ਤੁਸੀਂ ਉੱਥੇ ਰਹੇ ਹੋ, ਤਿੰਨ ਸਾਲ ਚਾਰ ਚਾਰ ਸਾਲ ਨਾ, ਉਹ ਕਿਵੇਂ ਦੇ ਸੀਗੇ ਵੀ ਉਦਾਂ ਦਾ ਉਹਦੇ ਵਿੱਚ ਕੀ ਰਵੱਈਆ ਰਿਹਾ ਤੁਹਾਡਾ?
ਸਰ, ਬਹੁਤ ਪਰੇਸ਼ਾਨ ਕਰਦੇ ਸੀ, ਮਤਲਬ ਉਹ ਪ੍ਰਾਪਰਟੀ ਨੂੰ ਲੈ ਕੇ ਤੰਗ ਕਰਦੇ ਸੀ ਮੈਨੂੰ ਵੀ ਇਹ ਚਲੀ ਜਾਵੇ ਇੱਥੋਂ।
ਅੱਛਾ।
ਪ੍ਰਾਪਰਟੀ ਨੂੰ ਲੈ ਕੇ ਬਹੁਤ ਜ਼ਿਆਦਾ ਤੰਗ ਕਰਦੇ ਸੀ, ਗਾਲੀ ਗਲੋਚ ਬਹੁਤ ਕਰਦੇ ਸੀ।
ਹੂੰ।
ਉਸ ਤੋਂ ਜਦੋਂ ਮੈਨੂੰ ਇਹ ਗੱਲ ਦਾ ਪਤਾ ਵੀ ਹਾਂ ਬੋਲਦੇ ਪਏ ਆ, ਚੱਲ ਆਪੇ ਹਟ ਜਾਣਗੇ। ਮੈਂ ਦਸ ਸਾਲ ਸਰ ਕੱਟੇ ਨੇ ਉਸ ਘਰ ਦੇ ਵਿੱਚ।
ਅੱਛਾ।
ਚਾਰ ਪੰਜ ਸਾਲ ਮੈਂ ਬਾਹਰ ਰਹੀ ਹਾਂ, ਪਰ ਮੈਂ ਦਸ ਸਾਲਾਂ ਤੋਂ ਕੱਟਦੀ ਆ ਰਹੀ ਹਾਂ ਉਹਨਾਂ ਦੇ ਨਾਲ।
ਅੱਛਾ।
ਉਸ ਤੋਂ ਬਾਅਦ ਜਦੋਂ ਪ੍ਰਾਪਰਟੀ ਦਾ ਰੌਲਾ ਪਿਆ, ਉਹਨਾਂ ਨੇ ਫਿਰ ਮੇਰੇ ਬੇਟੇ ਤੇ ਕੰਪਲੇਂਟ ਕੀਤੀ, ਮਤਲਬ ਪਰ ਹੁਣ ਮੇਰੇ ਬੇਟੇ ਤੇ ਉਹਨਾਂ ਨੇ ਕੰਪਲੇਂਟ ਕੀਤੀ ਸੀਗੀ ਮੇਰੇ ਬੇਟੇ ਤੇ।
ਹੂੰ।
ਮੈਨੂੰ ਪਤਾ ਵੀ ਨਹੀਂ ਸੀ ਸਰ ਇਸ ਚੀਜ਼ ਦਾ।
ਤੁਹਾਡੇ ਬੇਟੇ ਦੀ ਪਹਿਲਾਂ ਉਮਰ ਦੱਸੋ ਕਿੰਨੀ ਆ?
ਚੌਦਾਂ ਸਾਲ ਦਾ ਸਰ ਮੇਰਾ ਬੇਟਾ।
ਚੌਦਾਂ ਸਾਲ ਦਾ ਬੇਟਾ ਤੁਹਾਡਾ। ਇੱਕ ਦੂਜੇ ਬੇਟੇ ਦੀ ਉਮਰ ਕਿੰਨੀ ਹੈ ਤੁਹਾਡੇ ਦੀ?
ਉਹਦਾ ਪੰਜ ਸਾਲ ਦਾ ਸੀ।
ਦੂਜਾ ਬੇਟਾ ਪੰਜ ਸਾਲ ਦਾ ਹੈ।
ਹਾਂਜੀ।
ਓਕੇ, ਵੱਡੇ ਬੇਟੇ ਦੇ ਉੱਤੇ ਕੰਪਲੇਂਟ ਦਰਜ ਕਰਵਾਤੀ। ਜੀ।
ਹਾਂਜੀ, ਤੇ ਮੈਨੂੰ ਸਰ ਪਤਾ ਵੀ ਨਹੀਂ ਘਰੇ ਵੀ ਕੀ ਚੱਕਰ ਹੈ।
ਅੱਛਾ।
ਇਹਨਾਂ ਦੇ ਬੱਚੇ ਕੁਝ ਫੋਨ 'ਚ ਆਪਦੇ 'ਚ ਹੀ ਦੇਖ ਰਹੇ ਸੀ, ਪਰ ਮੇਰੇ ਬੇਟੇ ਨੂੰ ਕਹਿੰਦੇ ਨੇ ਕਿ ਇਹਨੇ ਪੰਜ ਸਾਲ ਛੇ ਸਾਲ ਦੀ ਸ਼ਾਇਦ ਇਹਨਾਂ ਦੀ ਬੇਟੀ ਆ ਉਹਦੀ ਵੀ, ਹਾਂਜੀ ਚਾਚੇ ਦੀ ਕੁੜੀ ਵੀ, ਉਹਦੀ ਇਹਨੇ ਵੀਡੀਓ ਬਣਾਈ ਆ ਮੇਰੀ ਮੇਰੀ ਦਰਾਣੀ ਤੇ ਮੇਰੇ ਦਿਓਰ ਕਹਿੰਦਾ।
ਹੂੰ। ਓਕੇ, ਮਤਲਬ ਚਾਚੇ ਦੀ ਕੁੜੀ। ਹੂੰ।
ਆਪਣੇ ਹਸਬੰਡ ਨੂੰ ਦ- ਦੱਸਿਆ, ਮੈਂ ਪੂਰਾ ਡਰ ਗਈ ਕਿਉਂਕਿ ਮੇਰੇ ਪਿੱਛੇ ਕੋਈ ਸਪੋਰਟ ਨਹੀਂ ਹੈਗੀ ਹੈ ਨਾ, ਮੇਰੇ ਪਾਪਾ ਨਹੀਂ ਹੈਗੇ, ਘਰ ਦੇ ਮੇਰੇ ਡਰਦੇ ਆ।
ਸਪੋਰਟ ਨਹੀਂ ਸੀ।
ਇੱਧਰੋਂ ਵੀ ਲੜਾਈ ਝਗੜੇ ਦੇ ਵਿੱਚ ਉਹ ਸਾਥ ਨਹੀਂ ਦਿੰਦੇ। ਉਹ ਕਹਿੰਦੇ ਤੂੰ ਆਪਣੀ ਮਰਜ਼ੀ ਕੀਤੀ ਸੀ, ਆਪ ਹੀ ਭੁਗਤ, ਤੇਰੀ ਲਾਸ਼ ਲੈ ਜਾਂਗੇ ਅਸੀਂ, ਪਰ ਘਰੇ ਨਹੀਂ ਆਉਣਾ।
ਅੱਛਾ। ਓਹੋ। ਕਰੇ ਨਹੀਂ।
ਮਨਪ੍ਰੀਤ ਇੱਥੇ ਦਿਨ ਕੱਟ, ਜੋ ਮਰਜ਼ੀ ਕੱਟ। ਮੇਰੇ ਬੇਟੇ ਨੇ ਆਪਣਾ ਫੋਨ ਫੜਾਤਾ ਸੀ ਇਹਨਾਂ ਨੂੰ ਕਿ ਜੇ ਮੇਰੇ ਫੋਨ 'ਚੋਂ ਕੁਝ ਵੀ ਤੁਹਾਨੂੰ ਮਿਲਦਾ ਅੰਕਲ ਵੀ ਤੁਸੀਂ ਦੇਖ ਲਓ, ਪਰ ਮੈਂ ਇਹੋ ਜਿਹਾ ਕੋਈ ਗੱਲ ਕੋਈ ਵੀਡੀਓ ਨਹੀਂ ਬਣਾਈ ਫੋਨ 'ਚ। ਫੋਨ ਇਹਨਾਂ ਨੇ ਜਦੀ ਫੜ ਲਿਆ, ਮਤਲਬ ਫੋਨ ਸਾਨੂੰ ਦਿੱਤਾ ਨਹੀਂ ਹੈਗਾ।
ਹੂੰ।
ਹਾਂਜੀ, ਐਸਐਚਓ ਨੇ ਫਿਰ ਕਿਹਾ ਵੀ ਤੂੰ ਸਮਾਨ ਚੱਕ ਲੈ ਉੱਥੋਂ। ਮੈਨੂੰ ਕੱਲੀ ਨੇ ਵੀ ਸਮਾਨ ਚੱਕਣ 'ਚ ਹੀ ਫਾਇਦਾ ਵਾ। ਮੈਂ ਆਪਣੇ ਹਸਬੰਡ ਨੂੰ ਦੱਸਿਆ, ਉਹ ਕਹਿੰਦੇ ਵੀ ਸਮਾਨ ਕਿਉਂ ਚੱਕੀ ਜਦ ਅਸੀਂ ਬਣਾਇਆ ਸਾਰਾ ਕੁਝ, ਵੀ ਨਾਲ ਦਾ ਮਕਾਨ ਦੇ ਦੇਣ ਸਾਨੂੰ।
ਹੂੰ।
ਫਿਰ ਮੇਰਾ ਦਿਓਰ ਕਹਿੰਦਾ ਨਹੀਂ, ਫਿਰ ਪਰਚਾ ਕਰੋ ਇਹਦੇ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਉਮੀਦ ਕਰਦੇ ਆ ਬਹੁਤ ਵਧੀਆ ਹੋਵੋਗੇ। ਤੇ ਹਰੇਕ ਕੁੜੀ ਦਾ ਇੱਕ ਸੁਪਨਾ ਹੁੰਦਾ ਆ ਵੀ ਵਿਆਹ ਕਰਵਾ ਕੇ ਸਹੁਰੇ ਪਰਿਵਾਰ ਦੇ ਵਿੱਚ ਜਾਣਾ, ਅਹ ਸੱਸ ਦੇ ਨਾਲ ਰਹਿਣਾ, ਨਨਾਣ ਦੇ ਨਾਲ ਰਹਿਣਾ, ਦਰਾਣੀਆਂ ਜਠਾਣੀਆਂ ਨਾਲ, ਦਿਓਰ ਜੇਠ ਨਾਲ, ਸਾਰੇ ਪਰਿਵਾਰ ਨਾਲ ਰਹਿ ਕੇ ਅਹ, ਇੱਕ ਵਧੀਆ ਘਰ ਬਣਾਉਣ ਦੀ ਇੱਕ ਜਿਹੜੀ ਹਰੇਕ ਕੁੜੀ ਦੀ ਚਾਹ ਹੁੰਦੀ ਆ। ਤੇ ਕਈ ਵੇਲੇ ਕ- ਅਹ ਕਈ ਕੁੜੀਆਂ ਦੇ ਜਿਹੜੇ ਸੁਪਨੇ ਆ ਉਹ ਕਿਤੇ ਨਾ ਕਿਤੇ ਚੁਕਣਾ ਚੂਰ ਵੀ ਹੋ ਜਾਂਦੇ ਨੇ। ਤੇ ਇਸ ਅੱਜ ਇੱਕ ਮੇਰੇ ਨਾਲ ਅਹ, ਕੁੜੀ ਬੈਠੀ ਆ, ਬੀਬੀ ਬੈਠੀ ਇੱਕ, ਜਿਨ੍ਹਾਂ ਦਾ ਨਾਮ ਮਨਪ੍ਰੀਤ ਆ, ਤੇ ਮਨਪ੍ਰੀਤ ਨਾਲ ਵੀ ਕੁਝ ਐਵੇਂ ਦਾ ਹੀ ਹੋਇਆ ਆ ਪਰਿਵਾਰ ਵੱਲੋਂ, ਤੇ ਗੱਲਬਾਤ ਕਰ ਲੈਂਦੇ ਆ। ਮਨਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਨਪ੍ਰੀਤ, ਕੀ ਘਟਨਾ ਕੀ ਹੋਈ ਆ ਵੀ ਜਦੋਂ ਤੁਸੀਂ ਵਿਆਹ ਕਰਵਾ ਕੇ ਗਏ ਹੋ ਆਪਣੇ ਘਰ ਦੇ ਵਿੱਚ, ਤੇ ਕੀ ਰਵੱਈਆ ਕੀ ਰਿਹਾ ਤੁਹਾਡਾ, ਤੁਹਾਡੀ ਫੈਮਿਲੀ ਦਾ, ਤੁਹਾਡੇ ਸਹੁਰੇ ਦਾ, ਮਤਲਬ ਤੁਹਾਡੀ ਸੱਸ ਦਾ, ਅਹ, ਤੁਹਾਡੇ ਅਹ, ਦੇਰ ਦਾ, ਤੁਹਾਡੀ ਨਨਾਣ ਦਾ, ਕੀ ਰਵੱਈਆ ਕੀ ਸੀ ਤੁਹਾਡੇ ਪ੍ਰਤੀ?
ਸਰ, ਤੰਗ ਕਰਦੇ ਸੀ ਮੈਨੂੰ ਬਹੁਤ ਜ਼ਿਆਦਾ ਵੀ ਆਪਣੀ ਮਰਜ਼ੀ ਕੀਤੀ ਆ ਉਸ ਨੂੰ ਲੈ ਕੇ, ਮਤਲਬ ਤਾਨੇ ਮਿਹਣੇ ਮਾਰਦੇ ਸੀ ਮੇਰੀ ਕਾਸਟ ਨੂੰ ਲੈ ਕੇ।
ਅੱਛਾ। ਅੱਛਾ, ਲਵ ਮੈਰਿਜ ਨੂੰ ਲੈ ਕੇ। ਅੱਛਾ।
ਹਾਂਜੀ, ਮਤਲਬ ਕੋਈ ਵੀ ਗੱਲ ਹੋਣੀ, ਉਹ ਚੂੜੀ ਇੱਦਾਂ ਕੀਤਾ, ਨੇ ਇੱਦਾਂ ਕੀਤਾ।
ਅੱਛਾ। ਅੱਛਾ।
ਮਤਲਬ ਮੇਰੀ ਦਰਾਣੀ ਜ਼ਿਆਦਾ ਲੈਂਦੀ ਸੀ ਕਿ ਕੋਈ ਵੀ ਘਰ 'ਚ ਫੰਕਸ਼ਨ ਹੁੰਦਾ ਸੀ, ਉਹ ਮੇਰੇ ਨਾਲ ਬੈਠਦੀ ਨਹੀਂ ਸੀ ਵੀ ਮਤਲਬ ਇਹ ਮਤਲਬ ਮਤਲਬ ਮੇਰੀ ਕਾਸਟ ਇਹ ਹੈ ਨਹੀਂ, ਰਾਮਗੜੀਆਂ ਦੀ ਕੁੜੀ ਹਾਂ ਮੈਂ।
ਅੱਛਾ। ਹਾਂ, ਓਕੇ।
ਮਤਲਬ ਇਸ ਚੀਜ਼ ਨੂੰ ਲੈ ਕੇ ਬਹੁਤ ਤਾਨੇ ਮਿਹਣੇ ਮਾਰਦੇ ਸੀਗੇ ਮੈਨੂੰ, ਮਤਲਬ ਨਾਲ ਨਹੀਂ ਸੀ ਬੈਠਦੇ, ਬੱਚਿਆਂ ਨਾਲ ਕਾਫੀ ਫਰਕ ਕੀਤਾ ਜਾਂਦਾ ਸੀਗਾ ਦਰਾਣੀ ਤੇ ਦਿਓਰ ਵੱਲੋਂ।
ਅੱਛਾ। ਅੱਛਾ।
ਮਤਲਬ ਫਿਰ ਉਸ ਤੋਂ ਬਾਅਦ ਮੇਰੇ ਹਸਬੈਂਡ ਹੁਣ ਬਾਹਰ ਚਲੇ ਗਏ, ਉਹਨਾਂ ਨੇ ਕੋਈ ਪ੍ਰਾਪਰਟੀ ਖਰੀਦੀ ਸੀ, ਉਹ ਪ੍ਰਾਪਰਟੀ
ਅੱਛਾ। ਅੱਛਾ। ਇਹ ਪਹਿਲਾਂ ਮੈਨੂੰ ਇੱਕ ਦੱਸ ਦਿਓ, ਪ੍ਰਾਪਰਟੀ ਦੇ ਬਾਰੇ ਆਪਾਂ ਬਾਅਦ 'ਚ ਗੱਲ ਕਰਦੇ ਆ। ਜਦੋਂ ਤੁਹਾਡੇ ਹਸਬੰਡ ਇੱਥੇ ਸੀਗੇ, ਪਹਿਲਾਂ ਤਾਂ ਮੈਨੂੰ ਦੱਸ ਦਿਓ ਹਸਬੰਡ ਨੂੰ ਬਾਹਰ ਗਏ ਨੂੰ ਕਿੰਨੀ ਦੇਰ ਹੋ ਗਈ ਆ?
ਉਹਨਾਂ ਨੂੰ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ। ਤੇ ਤੁਹਾਨੂੰ ਘਰ ਛੱਡਿਆਂ ਨੂੰ, ਜਦੋਂ ਤੁਹਾਨੂੰ ਘਰੋਂ ਬਾਹਰ ਕੱਢਿਆ ਆ, ਉਹ ਕਿਹੜਾ ਟਾਈਮ ਸੀ? ਕਿੰਨਾ ਚਿਰ ਹੋ ਗਿਆ ਤੁਹਾਨੂੰ ਘਰ ਘਰੋਂ ਬਾਹਰ ਕੱਢਿਆ ਨੂੰ?
ਪਿਛਲੇ ਦਸੰਬਰ ਦੀ ਗੱਲ ਹੈ ਸਰ।
ਦਸੰਬਰ ਦੀ ਗੱਲ ਆ।
ਹਾਂਜੀ
ਤੇ ਜਦੋਂ ਤੁਸੀਂ ਤੁਹਾਡੇ ਹਸਬੰਡ ਚਾਰ ਸਾਲ ਪਹਿਲਾਂ ਬਾਹਰ ਚਲੇ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਉਹ ਲਗਭਗ ਤਿੰਨ ਚਾਰ ਸਾਲ ਜਿਹੜੇ ਤੁਸੀਂ ਉੱਥੇ ਰਹੇ ਹੋ, ਤਿੰਨ ਸਾਲ ਚਾਰ ਚਾਰ ਸਾਲ ਨਾ, ਉਹ ਕਿਵੇਂ ਦੇ ਸੀਗੇ ਵੀ ਉਦਾਂ ਦਾ ਉਹਦੇ ਵਿੱਚ ਕੀ ਰਵੱਈਆ ਰਿਹਾ ਤੁਹਾਡਾ?
ਸਰ, ਬਹੁਤ ਪਰੇਸ਼ਾਨ ਕਰਦੇ ਸੀ, ਮਤਲਬ ਉਹ ਪ੍ਰਾਪਰਟੀ ਨੂੰ ਲੈ ਕੇ ਤੰਗ ਕਰਦੇ ਸੀ ਮੈਨੂੰ ਵੀ ਇਹ ਚਲੀ ਜਾਵੇ ਇੱਥੋਂ।
ਅੱਛਾ, ਮਤਲਬ ਤੁਹਾਨੂੰ ਜਿਹੜਾ ਤੁਹਾਨੂੰ ਕੋਈ ਪ੍ਰਾਪਰਟੀ ਨਾ ਮਿਲ ਸਕੇ, ਤੁਹਾਨੂੰ ਹਿੱਸਾ ਨਾ ਮਿਲ ਸਕੇ।
ਹਾਂਜੀ, ਮੈਨੂੰ ਬੁਲਾਉਂਦੇ ਨਹੀਂ ਸੀ ਬਿਲਕੁਲ ਵੀ। ਹਾਂਜੀ, ਮੈਂ ਆਪਣੇ ਹਸਬੈਂਡ ਨੂੰ ਦੱਸਦੀ ਸੀ, ਮਤਲਬ ਉਹ ਕਹਿੰਦੇ ਸੀ ਪਰਿਵਾਰਾਂ 'ਚ ਇਦਾਂ ਦੀਆਂ ਚੱਲਦੀਆਂ ਰਹਿੰਦੀਆਂ ਨੇ, ਵੀ ਤੂੰ ਐਡਜਸਟ ਕਰ ਇਹਨਾਂ ਨਾਲ, ਹੈ ਨਾ, ਵੀ ਕੋਈ ਗੱਲ ਨਹੀਂ, ਮੰਮੀ ਨੇ ਫਿਰ ਕੀ ਆ, ਮੈਂ ਕਰਦੀ ਵੀ ਸੀ।
ਅੱਛਾ, ਥੋੜੀ ਬੜੀ ਓਕੇ। ਹੂੰ ਹੂੰ
ਤੇ ਸਰ ਜਦੋਂ ਪ੍ਰਾਪਰਟੀ ਲਿੱਤੀ, ਉਹ ਮੇਰੇ ਹਸਬੈਂਡ ਨੇ ਖਰੀਦੀ ਸੀ, ਮਤਲਬ ਉਹਨੂੰ ਫਿਰ ਇਹ- ਇਹਨਾਂ ਦੇ ਨਾਮ ਲੋਨ ਕਰਵਾਤਾ ਸੀਗਾ ਮੇਰੇ ਦਿਓਰ ਦੇ ਨਾਮ ਤੇ, ਦਰਾਣੀ ਨੇ ਤੇ ਦਿਓਰ ਨੇ ਰਜਿਸਟਰੀ ਆਪਣੇ ਨਾਮ ਕਰਵਾ ਲਈ।
ਅੱਛਾ। ਹੂੰ ਹੂੰ ਹੂੰ
ਪਰ ਉਹਨਾਂ ਨੂੰ ਇਦਾਂ ਦਾ ਉਹਨਾਂ ਦੇ ਮਨ 'ਚ ਕੁਝ ਵੀ ਨਹੀਂ ਸੀ ਵੀ ਮੇਰੇ ਨਾਲ ਇਹ ਧੋਖਾ ਕਰਨਗੇ।
ਅੱਛਾ।
ਮਤਲਬ ਫਿਰ ਉਸ ਤੋਂ ਬਾਅਦ ਜਦੋਂ ਰਜਿਸਟਰੀ ਹੋ ਗਈ, ਇਹ ਇਹਨਾਂ ਨੇ ਉੱਧਰ ਜਾ ਕੇ ਕਬਜ਼ਾ ਕਰ ਲਿਆ ਸਾਡੇ ਮਕਾਨ 'ਚ।
ਅੱਛਾ, ਦੂਸਰੇ ਜਿਹੜਾ ਤੁਸੀਂ ਦੂਜਾ ਮਕਾਨ ਲਿਆ ਸੀ ਉਹਦੇ ਵਿੱਚ ਇਕੱਠੇ?
ਹਾਂਜੀ, ਮਤਲਬ ਰਹਿੰਦੇ ਅਸੀਂ ਸਾਰੇ ਇਕੱਠੇ ਹੀ ਆ ਇੱਧਰ ਮੰਮੀ ਵਾਲੇ ਮਕਾਨ ਦੇ ਵਿੱਚ, ਮੰਮੀ ਹੋਣੀ ਉੱਪਰ ਆ, ਅਸੀਂ ਨੀਚੇ ਰਹਿੰਦੇ।
ਅੱਛਾ, ਆ ਤੁਸੀਂ ਨੀਚੇ ਨੇ।
ਹਾਂਜੀ, ਫਿਰ ਇਹ ਪ੍ਰਾਪਰਟੀ ਨੂੰ ਲੈ ਕੇ ਬਹੁਤ ਜ਼ਿਆਦਾ ਤੰਗ ਕਰਦੇ ਸੀ, ਗਾਲੀ ਗਲੋਚ ਬਹੁਤ ਕਰਦੇ ਸੀ।
ਹੂੰ
ਉਸ ਤੋਂ ਜਦੋਂ ਮੈਨੂੰ ਇਹ ਗੱਲ ਦਾ ਪਤਾ ਵੀ ਹਾਂ ਬੋਲਦੇ ਪਏ ਆ, ਚੱਲ ਆਪੇ ਹਟ ਜਾਣਗੇ। ਮੈਂ ਦਸ ਸਾਲ ਸਰ ਕੱਟੇ ਨੇ ਉਸ ਘਰ ਦੇ ਵਿੱਚ, ਚਾਰ ਪੰਜ ਸਾਲ ਮੈਂ ਬਾਹਰ ਰਹੀ ਹਾਂ, ਪਰ ਮੈਂ ਦਸ ਸਾਲਾਂ ਤੋਂ ਕੱਟਦੀ ਆ ਰਹੀ ਹਾਂ ਉਹਨਾਂ ਦੇ ਨਾਲ।
ਅੱਛਾ। ਅੱਛਾ।
ਉਸ ਤੋਂ ਬਾਅਦ ਜਦੋਂ ਪ੍ਰਾਪਰਟੀ ਦਾ ਰੌਲਾ ਪਿਆ, ਉਹਨਾਂ ਨੇ ਫਿਰ ਮੇਰੇ ਬੇਟੇ ਤੇ ਕੰਪਲੇਂਟ ਕੀਤੀ, ਮਤਲਬ ਐਲੀਗੇਸ਼ਨ ਲਾਏ।
ਅੱਛਾ, ਪਹਿਲਾਂ ਤੁਹਾਨੂੰ ਵੀ ਤੰਗ ਪਰੇਸ਼ਾਨ ਕਰਦੇ ਰਹੇ?
ਹਾਂਜੀ।
ਅੱਛਾ, ਤੁਹਾਨੂੰ ਤੁਸੀਂ ਆਪਾਂ ਆਫ ਕੈਮਰਾ ਵੀ ਗੱਲ ਕਰਦੇ ਸੀਗੇ ਵੀ ਜਿਹੜਾ ਤੁਹਾਡੇ ਕੋਲੋਂ ਤੁਹਾਨੂੰ ਕਹੀ ਜਾਣਾ ਭੁੱਖੇ ਨੰਗਾ ਘਰੋਂ ਆ ਗਈ, ਕੁਛ ਲੈ ਕੇ ਨਹੀਂ ਆਈ, ਇੱਕ ਤਾਂ ਘਰੋਂ ਭੱਜ ਕੇ ਵਿਆਹ ਕਰ ਲਿਆ, ਇਹ ਵੀ ਤਾਨੇ ਮਿਹਣੇ ਚੱਲਦੇ ਸੀਗੇ ਵੀ ਤੂੰ ਲੈ ਕੇ ਕਿਉਂ ਨਹੀਂ ਆਈ ਕੁਛ, ਮਤਲਬ ਕਿਤੇ ਨਾ ਕਿਤੇ ਮੰਗਣਾ ਕੋਈ ਤਾਂ ਕੋਈ ਚੀਜ਼ਾਂ ਨੂੰ ਲੈ ਕੇ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ, ਕਹਿੰਦੇ ਸੀਗੇ ਕਿ ਲੈ ਕੇ ਨਹੀਂ ਆਈ, ਦਾਜ ਨਹੀਂ ਦਿੱਤਾ ਉਹਨਾਂ ਨੇ, ਇਦਾਂ ਨਹੀਂ ਕੀਤਾ ਹਨਾ, ਤੇਰੇ ਘਰ ਤੋਂ ਕੋਈ ਵੀ ਮਸ਼ੀ ਚੀਜ਼ ਨਵੀਂ ਲੈਣੀ ਉਹਨੂੰ ਚਲਾਉਣ ਨਹੀਂ ਦੇਣਾ, ਮਤਲਬ ਇਹ ਕਿਹੜਾ ਤੇਰੀ ਮਾਂ ਨੇ ਦਿੱਤੀ ਆ, ਮੇਰੇ ਮੁੰਡੇ ਦੀ ਕਮਾਈ ਆ।
ਅੱਛਾ। ਹੂੰ ਹੂੰ ਅੱਛਾ।
ਮਤਲਬ ਮੈਂ ਹਰ ਚੀਜ਼ ਨੂੰ ਲੈ ਕੇ ਸਰ ਉਹਨਾਂ ਨਾਲ ਸਹੀ ਰਹੀ ਵੀ ਨਹੀਂ ਚਲੋ ਕੋਈ ਗੱਲ ਨਹੀਂ ਹੈ ਨਾ, ਘਰ 'ਚ ਹੁੰਦੀ ਰਹਿੰਦੀ ਆ।
ਹੂੰ
ਪਰ ਹੁਣ ਮੇਰੇ ਬੇਟੇ ਤੇ ਉਹਨਾਂ ਨੇ ਕੰਪਲੀਟ ਕੀਤੀ ਸੀਗੀ ਮੇਰੇ ਬੇਟੇ ਤੇ, ਮੈਨੂੰ ਪਤਾ ਵੀ ਨਹੀਂ ਸੀ ਸਰ ਇਸ ਚੀਜ਼ ਦਾ।
ਹੂੰ ਤੁਹਾਡੇ ਬੇਟੇ ਦੀ ਪਹਿਲਾਂ ਉਮਰ ਦੱਸੋ ਕਿੰਨੀ ਆ?
ਚੌਦਾਂ ਸਾਲ ਦਾ ਸਰ ਮੇਰਾ ਬੇਟਾ,
ਚੌਦਾਂ ਸਾਲ ਦਾ ਬੇਟਾ ਤੁਹਾਡਾ। ਇੱਕ ਦੂਜੇ ਬੇਟੇ ਦੀ ਉਮਰ ਕਿੰਨੀ ਹੈ ਤੁਹਾਡੇ ਦੀ?
ਉਹਦਾ ਪੰਜ ਸਾਲ ਦਾ ਸੀ।
ਦੂਜਾ ਬੇਟਾ ਪੰਜ ਸਾਲ ਦਾ ਹੈ।
ਹਾਂਜੀ
ਓਕੇ, ਵੱਡੇ ਬੇਟੇ ਦੇ ਉੱਤੇ ਕੰਪਲੇਂਟ ਦਰਜ ਕਰਵਾਤੀ ਜੀ।
ਹਾਂਜੀ, ਤੇ ਮੈਨੂੰ ਸਰ ਪਤਾ ਵੀ ਨਹੀਂ ਘਰੇ ਵੀ ਕੀ ਚੱਕਰ ਹੈ।
ਅੱਛਾ।
ਇਹਨਾਂ ਦੇ ਬੱਚੇ ਕੁਝ ਫੋਨ 'ਚ ਆਪਦੇ 'ਚ ਹੀ ਦੇਖ ਰਹੇ ਸੀ, ਪਰ ਮੇਰੇ ਬੇਟੇ ਨੂੰ ਕਹਿੰਦੇ ਨੇ ਕਿ ਇਹਨੇ ਪੰਜ ਸਾਲ ਛੇ ਸਾਲ ਦੀ ਸ਼ਾਇਦ ਇਹਨਾਂ ਦੀ ਬੇਟੀ ਆ ਉਹ ਤੇ ਵੀ, ਹਾਂਜੀ ਚਾਚੇ ਦੀ ਕੁੜੀ, ਵੀ ਉਹਦੀ ਇਹਨੇ ਵੀਡੀਓ ਬਣਾਈ ਆ ਮੇਰੀ ਮੇਰੀ ਦਰਾਣੀ ਤੇ ਮੇਰੇ ਦਿਓਰ ਕਹਿੰਦਾ।
ਹੂੰ ਓਕੇ, ਮਤਲਬ ਚਾਚੇ ਦੀ ਕੁੜੀ। ਹੂੰ ਮਤਲਬ ਚਾਚੇ ਦੀ ਕੁੜੀ ਰਿਸ਼ਤੇ ਦੇ ਵਿੱਚ ਮਤਲਬ ਸਗੀ ਭੈਣੀ ਹੋ ਗਈ ਇੱਕ ਕਿਸਮ ਦੀ, ਹਨਾ?
ਹਾਂਜੀ ਹਾਂਜੀ ਸਰ, ਤਾਂ ਮੇਰੇ ਬੇਟਾ ਨੇ ਫਿਰ ਮਤਲਬ ਮੈਂ ਉੱਪਰ ਜਾ ਕੇ ਪੁੱਛਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਉਹਨੇ ਆ ਕੇ ਥੱਪੜ ਮਾਰਿਆ ਮੇਰੇ ਬੇਟੇ ਦੇ, ਹਨਾ, ਹੱਥੋਂ ਪਾਈ ਹੋਈ ਆ ਸਾਡੀ।
ਹਾਂ, ਤੁਹਾਡੇ ਬੇਟੇ ਨੇ, ਤੁਹਾਡੇ ਦਿਓਰ ਨੇ। ਅੱਛਾ
ਹਾਂਜੀ, ਫਿਰ ਉੱਪਰ ਜਾ ਕੇ ਮੈਂ ਪੁੱਛੀ ਆ, ਫਿਰ ਜਦੋਂ ਮੈਨੂੰ ਵੀ ਗੁੱਸਾ ਚੜਿਆ, ਮੈਂ ਵੀ ਬੋਲੀ ਉਸ ਚੀਜ਼ ਨੂੰ ਲੈ ਕੇ ਵੀ ਇੰਨਾ ਰੂਡਲੀ ਗਲਤ ਬੋਲਦੇ ਪਏ। ਗੱਲ ਸਰ ਮੈਨੂੰ ਦੱਸੀ ਨਹੀਂ ਵੀ ਕੀ ਗੱਲ ਹੋਈ ਆ।
ਅੱਛਾ, ਵੀ ਗੱਲ ਕੋਈ ਨਹੀਂ ਪਤਾ ਲੱਗੀ।
ਨਹੀਂ, ਫਿਰ ਦੂਸਰੇ ਦਿਨ ਮੈਂ ਆਪਣੇ ਹਸਬੈਂਡ ਨੂੰ ਦੱਸੀ, ਉਹ ਕਹਿੰਦੇ ਵੀ ਮਨਪ੍ਰੀਤ ਤੂੰ ਰੌਲਾ ਨਾ ਪਾ, ਵੀ ਕੋਈ ਨਾ ਸ਼ਾਂਤੀ ਰੱਖ, ਮੰਮੀ ਬੱਚਿਆਂ ਨਾਲ ਫਰਕ ਨਹੀਂ ਕਰਦੀ, ਕੋਈ ਗੱਲ ਨਹੀਂ।
ਨਹੀਂ ਕਰ, ਬਿਲਕੁਲ।
ਉਸ ਤੋਂ ਬਾਅਦ ਸਰ ਮੈਨੂੰ ਪਤਾ ਹੀ ਨਹੀਂ ਵੀ ਕੰਪਲੀਟ ਵੀ ਹੋ ਗਈ।
ਹੂੰ
ਮੈਂ ਡਰਦੀ ਨੇ ਆਪਣਾ ਬੱਚਾ ਸਾਈਡ ਤੇ ਕੀਤਾ, ਆਪਣੀ ਫਰੈਂਡ ਦੇ ਘਰੇ ਗਈ। ਚਾਰ ਵਜੇ ਮੈਨੂੰ ਥਾਣੇ ਫੋਨ ਆਂਦਾ ਕਿ ਤੁਹਾਡੇ ਤੇ ਕੰਪਲੇਂਟ ਆ। ਤੇ ਮੈਂ ਆਪਣੇ ਹਸਬੈਂਡ ਨੂੰ ਫਿਰ ਵੀ ਦੱਸਿਆ, ਮੇਰੇ ਹਸਬੈਂਡ ਨੇ ਫਿਰ ਵੀ ਯਕੀਨ ਨਹੀਂ ਕੀਤਾ।
ਅੱਛਾ
ਉਹ ਕਹਿੰਦੇ ਮੰਮੀ ਇਦਾਂ ਕਰ ਹੀ ਨਹੀਂ ਸਕਦੀ। ਮਤਲਬ ਸਾਡੀ ਸਾਰੀ ਫੈਮਿਲੀ ਗਈ ਉੱਥੇ,
ਅੱਛਾ, ਤੁਹਾਡੀ ਸੱਸ, ਅੱਛਾ ਤੁਹਾਡੀ ਸੱਸ ਦੇ ਵੱਲ, ਤੁਹਾਡੀ ਸੱਸ ਹੋ ਗਈ, ਤੁਹਾਡਾ ਦਿਓਰ ਹੋ ਗਿਆ, ਨਣਦ ਹੋ ਗਈ, ਤੁਹਾਡੀ ਦਰਾਣੀ ਹੋ ਗਈ।
ਨਣਦ ਤੇ ਦਰਾਣੀ।
ਅੱਛਾ, ਚਾਰਿਆਂ ਨੇ ਤੁਹਾਡੇ ਤੇ ਕੰਪਲੇਂਟ, ਤੁਹਾਡੇ ਬੇਟੇ ਦੀ ਕੰਪਲੇਂਟ ਕਰਤੀ, ਜੋ ਕਿ ਬੱਚਾ ਚੌਦਾਂ ਸਾਲਾਂ ਦਾ ਸੀ।
ਹਾਂਜੀ ਹਾਂਜੀ
ਕਿਤੇ ਨਾ ਕਿਤੇ ਰਿਸ਼ਤੇ ਦੇ ਵਿੱਚ ਕਿ ਕਿਸੇ ਦਾ ਭਤੀਜਾ ਲੱਗਦਾ ਸੀ, ਕਿਸੇ ਦਾ ਪੋਤਾ ਲੱਗਦਾ ਸੀ, ਹਨਾ?
ਹਾਂਜੀ।
ਓਕੇ, ਅੱਗੇ।
ਪਰ ਸਰ ਫਿਰ ਜਦੋਂ ਮੈਨੂੰ ਪਤਾ ਹੀ ਨਹੀਂ ਇਸ ਚੀਜ਼ ਦਾ ਵੀ ਮੇਰੇ ਬੇਟੇ ਨੇ ਕੀ ਕੀਤਾ, ਜਾਂ ਤਾਂ ਮੰਮੀ ਮੈਨੂੰ ਪੁੱਛਦੇ ਵੀ ਆਹ ਕੋਈ ਗੱਲ ਹੋਈ ਆ ਘਰ 'ਚ, ਪਿਆਰ ਨਾਲ ਪੁੱਛ ਸਕਦੇ ਸੀ ਹਨਾ ਉਹ ਵੀ ਬੱਚੇ ਨੇ ਆਹ ਗਲਤੀ ਕੀਤੀ ਆ, ਮੇਰੇ ਹਸਬੈਂਡ ਨੂੰ ਫੋਨ ਲਾ ਸਕਦੇ ਸੀ ਵੀ ਆਹ ਗਲਤੀ ਕੀਤੀ ਆ, ਫਿਰ ਮੈਂ ਮੰਨਦੀ ਵੀ ਮੇਰੇ ਬੱਚੇ ਨੇ ਗਲਤੀ ਕੀਤੀ ਆ।
ਹੂੰ ਬਿਲਕੁਲ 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 ਬਿਲਕੁਲ।
ਸਰ ਫਿਰ ਮੈਨੂੰ ਚਾਰ ਵਜੇ ਥਾਣਿਓਂ ਫੋਨ ਆਉਂਦਾ ਵਾ ਕਿ ਆਪਣਾ ਬੇਟਾ ਲੈ ਕੇ ਪੇਸ਼ ਹੋਵੋ। ਵਿੱਚ ਮੇਰਾ ਦਿਓਰ ਬੋਲਦਾ ਪਿਆ ਵਾ ਵੀ ਇਹਨੂੰ ਕਿ ਆਪਣਾ ਮੁੰਡਾ ਜ਼ਰੂਰ ਲੈ ਕੇ। ਸਰ ਫਿਰ ਮੈਂ ਚਾਰ ਦਿਨ ਘਰ ਨਹੀਂ ਵੜੀ ਆਪਣੇ, ਮਤਲਬ ਮੈਂ ਆਪਣੇ ਹਸਬੈਂਡ ਨਾਲ ਗੱਲ ਕੀਤੀ।
ਅੱਛਾ, ਤੁਸੀਂ ਤੁਸੀਂ ਉਦੋਂ ਘਰ ਕਿਉਂ ਨਹੀਂ ਵੜੇ, ਕੀ ਕਾਰਨ?
ਸਰ ਮੈਨੂੰ ਡਰ ਬਹੁਤ ਲੱਗਦਾ ਸੀ ਵੀ ਥਾਣੇ ਇੱਦਾਂ ਫੋਨ ਆ ਗਿਆ। ਮੈਂ ਆਪਣੇ ਹਸਬੈਂਡ ਨੂੰ ਦੱਸਿਆ, ਮੈਂ ਪੂਰਾ ਡਰ ਗਈ ਕਿਉਂਕਿ ਮੇਰੇ ਪਿੱਛੇ ਕੋਈ ਸਪੋਰਟ ਨਹੀਂ ਹੈਗੀ ਹੈ ਨਾ, ਮੇਰੇ ਪਾਪਾ ਨਹੀਂ ਹੈਗੇ, ਘਰ ਦੇ ਮੇਰੇ ਡਰਦੇ ਆ, ਇੱਧਰੋਂ ਵੀ ਲੜਾਈ ਝਗੜੇ ਦੇ ਵਿੱਚ ਉਹ ਸਾਥ ਨਹੀਂ ਦਿੰਦੇ।
ਸਪੋਰਟ ਨਹੀਂ ਸੀ।
ਉਹ ਕਹਿੰਦੇ ਤੂੰ ਆਪਣੀ ਮਰਜ਼ੀ ਕੀਤੀ ਸੀ, ਆਪ ਹੀ ਭੁਗਤ, ਤੇਰੀ ਲਾਸ਼ ਲੈ ਜਾਂਗੇ ਅਸੀਂ, ਪਰ ਘਰੇ ਨਹੀਂ ਆਉਣਾ ਮਨਪ੍ਰੀਤ, ਇੱਥੇ ਦਿਨ ਕੱਟ, ਜੋ ਮਰਜ਼ੀ ਕੱਟ।
ਅੱਛਾ, ਓਹੋ, ਪਰ ਨਹੀਂ,
ਪਰ ਮੈਂ ਸਰ ਪੰਦਰਾਂ ਸਾਲ ਥੋੜੇ ਨਹੀਂ ਹੁੰਦੇ, ਮੈਂ ਕੱਟੇ।
ਆਬਵੀਅਸਲੀ ਆਬਵੀਅਸਲੀ।
ਉਸ ਤੋਂ ਬਾਅਦ ਇਹਨਾਂ ਨੇ ਫਿਰ ਮੈਨੂੰ ਥਾਣੇ ਬੁਲਾਇਆ। ਮੈਂ ਕੁਲਵੰਤ ਸਿੱਧੂ ਕੋਲੇ ਪਹਿਲਾਂ ਗਈ, ਫਿਰ ਸਰ ਨੇ ਫੋਨ, ਕੁਲਵੰਤ ਸਿੱਧੂ ਸਰ ਨੇ ਫੋਨ ਕੀਤਾ ਸੀ।
ਹੂੰ ਹੂੰ
ਮਤਲਬ ਫਿਰ ਜਦੋਂ ਮੈਂ ਥਾਣੇ ਗਈ, ਉੱਥੇ ਮੈਨੂੰ ਧਮਕੀਆਂ, ਐਸ ਐਚ ਓ ਨੇ ਵੀ ਕਿਹਾ ਵੀ ਹਾਂ ਤੇਰੇ ਤੇ ਪਰਚਾ ਕਰ ਦਾਂਗੇ, ਇਹਨੂੰ ਅੰਦਰ ਵਾੜੋ, ਮੰਨਦੀ ਨਹੀਂ ਹੈਗੀ ਇਹ ਵੀ ਬੱਚੇ ਨੂੰ।
ਅੱਛਾ, ਕਿਹੜਾ ਐਸ ਥਾਣਾ ਕਿਹੜਾ ਸੀ ਪਹਿਲਾਂ ਉਹ ਦੱਸ ਦਿਓ।
ਸਰ ਆਹੀ ਪਾਵਾ ਥਾਣਾ।
ਪਾਵਾ ਥਾਣਾ ਦੇ ਵਿੱਚ ਜਿਹੜਾ ਐਸਐਚਓ ਸੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਉਹ ਤੁਹਾਨੂੰ ਮਤਲਬ ਧਮਕਾਉਣ ਲੱਗ ਪਿਆ?
ਹਾਂਜੀ। ਪਹਿਲਾਂ ਉਹਨੇ ਬੱਚਿਆਂ ਦੇ ਬਿਆਨ ਕੀਤੇ, ਬੱਚਿਆਂ ਤੋਂ ਸਹੀ ਬੋਲਿਆ ਨਹੀਂ ਗਿਆ ਉਹਨਾਂ ਦੇ ਤੋਂ, ਦਿਓਰ ਤੇ ਦਰਾਣੀ ਦੇ।
ਅੱਛਾ ਅੱਛਾ, ਕੋਈ ਛੋਟੇ ਬੱਚੇ ਸੀ।
ਹਾਂਜੀ, ਮੇਰੇ ਬੇਟੇ ਨੇ ਆਪਣਾ ਫੋਨ ਫੜਾਤਾ ਸੀ ਇਹਨਾਂ ਨੂੰ ਕਿ ਜੇ ਮੇਰੇ ਫੋਨ 'ਚੋਂ ਕੁਝ ਵੀ ਤੁਹਾਨੂੰ ਮਿਲਦਾ ਅੰਕਲ ਵੀ ਤੁਸੀਂ ਦੇਖ ਲਓ, ਪਰ ਮੈਂ ਇਹੋ ਜਿਹਾ ਕੋਈ ਗੱਲ, ਕੋਈ ਵੀਡੀਓ ਨਹੀਂ ਬਣਾਈ ਫੋਨ 'ਚ।
ਅੱਛਾ,
ਫੋਨ ਇਹਨਾਂ ਨੇ ਜਦੀ ਫੜ ਲਿਆ, ਮਤਲਬ ਫੋਨ ਸਾਨੂੰ ਦਿੱਤਾ ਨਹੀਂ ਹੈਗਾ।
ਹੂੰ
ਫਿਰ ਉਸ ਤੋਂ ਬਾਅਦ ਮੈਂ ਡੀਐਸਪੀ ਨਾਲ ਜਿਹੜਾ ਉੱਪਰ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ, ਉਹਨਾਂ ਕੋਲੇ ਮੈਂ ਗਈ, ਵਡੇਰਾ ਸ਼ਾਇਦ ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ, ਵਡੇਰਾ ਹੀ ਕਹਿੰਦੇ ਆ ਉਹਨਾਂ ਨੂੰ।
ਹਾਂਜੀ, ਅੱਛਾ, ਹੂੰ ਹੂੰ
ਉਹਨਾਂ ਕੋਲ ਗਈ ਮੈਂ, ਉਹਨਾਂ ਨੇ ਵੀ ਕਹਿੰਦੇ ਤੇਰੀ ਮਤਲਬ ਵੀ ਸੌਰੀ
ਕੋਈ ਨਹੀਂ ਕੋਈ ਨਹੀਂ ਕੋਈ ਟਾਈਮ ਲੱਗ ਗਿਆ। ਹਾਂਜੀ,
ਕਿ ਤੇਰੀਆਂ ਸਿਫਾਰਸ਼ਾਂ ਬਹੁਤ ਨੇਗੀਆਂ। ਜਦੋਂ ਮੈਂ ਉੱਪਰ ਡੀਐਸਪੀ ਕੋਲ ਗਈ ਵੀ ਸਿਫਾਰਸ਼ ਬਹੁਤ ਆ ਤੇਰੀ।
ਅੱਛਾ,
ਤੇ ਫਿਰ ਸਰ ਮੈਂ ਉੱਥੇ ਇਕੱਲੀ ਕੀ ਬੋਲਦੀ ਹੈ ਨਾ, ਮੇਰੇ ਨਾਲ ਕੋਈ ਹੈ ਨਹੀਂ ਸੀ।
ਤੁਸੀਂ ਕਿਹਦੀ ਸਿਫਾਰਿਸ਼ ਪਵਾਈ ਸੀ?
ਮੈਂ ਕਿਸੇ ਦੀ ਨਹੀਂ ਪਵਾਈ ਸਰ, ਮੈਂ ਸਿਰਫ ਕੁਲਵੰਤ ਸਿੱਧੂ ਕੋਲ ਗਈ ਸੀਗੀ।
ਅੱਛਾ ਅੱਛਾ
ਮਤਲਬ ਉਹਨਾਂ ਨੇ ਕਿਹਾ ਸੀ ਵੀ ਤੁਹਾਡੀ ਗਲਤੀ ਨਹੀਂ ਹੋਣੀ ਚਾਹੀਦੀ, ਮਤਲਬ ਮੈਂ ਉਹਨਾਂ ਦੇ ਕਹਿਣ ਤੇ ਪੇਸ਼ ਹੋ ਗਈ ਆਪਣੇ ਬੱਚੇ ਨੂੰ ਲੈ ਕੇ।
ਅੱਛਾ ਅੱਛਾ, ਐਮਐਲਏ ਜਿਹੜੇ ਸੀਗੇ।
ਫਿਰ ਹਾਂਜੀ, ਫਿਰ ਉਹ ਉਹਨਾਂ ਨੇ ਮੈਨੂੰ ਜਦੋਂ ਐਸਐਚਓ ਕੋਲ ਭੇਜਿਆ, ਉਹਨਾਂ ਨੇ ਫੋਨ ਵੀ ਮੰਨ ਜਾ ਤੂੰ, ਆਪਣੇ ਘਰੋਂ ਸਮਾਨ ਚੱਕ ਲਾ ਵੀ ਫਿਰ ਬਹਿ ਕੇ ਕਰ ਲਾ, ਕੱਲ ਨੂੰ ਤੇਰਾ ਵੀ ਟਾਈਮ ਆ ਜਾਊਗਾ।
ਓਕੇ, ਅੱਛਾ।
ਮੈਂ ਕਿਹਾ ਸਰ, ਮੈਂ ਜਦੋਂ ਸਮਾਨ ਹੀ ਚੱਕ ਲਿਆ ਉੱਥੇ ਮੇਰਾ ਪਾਰਲਰ ਆ।
ਅੱਛਾ ਅੱਛਾ, ਇਹ ਗੱਲ, ਇਹ ਜਿਹੜਾ ਟਾਈਮ ਆਉਣ ਦੀ ਗੱਲ ਐਸਐਚਓ ਨੂੰ ਕਹੀ ਸੀ ਕਿ ਡੀਐਸਪੀ ਨੇ ਕਹੀ ਸੀ?
ਐਸਐਚਓ ਨੇ ਗਈ ਸੀ।
ਤੇ ਡੀਐਸਪੀ ਨੇ ਕੀ ਕਿਹਾ ਸੀਗਾ ਵੀ ਪਰਚਾ ਬਾਅਦ ਚ ਤੁਹਾਡੇ ਤੇ ਕੀਤਾ ਜਾਣਾ, ਕੀ ਕਹਿੰਦੇ ਸੀ ਉਹ?
ਨਹੀਂ, ਉਹਨਾਂ ਨੇ ਕਿਹਾ ਸੀ ਵੀ ਥੱਲੇ ਵੀ ਗੱਲ ਕ- ਇਹਨਾਂ ਦਾ ਕਰੋ, ਜੋ ਵੀ ਕਹਿੰਦੇ ਨੇ ਇਹ ਸੁਣੋ ਇਹਨਾਂ ਦੀ ਗੱਲ।
ਜੋ ਵੀ ਹੈ ਨਿਬੇੜ ਦੋ। ਅੱਛਾ, ਸੁਣੋ।
ਹਾਂਜੀ, ਐਸਐਚਓ ਨੇ ਫਿਰ ਕਿਹਾ ਵੀ ਤੂੰ ਸਮਾਨ ਚੱਕ ਲਾ ਉੱਥੋਂ, ਮੈਨੂੰ ਕੱਲੀ ਨੇ ਵੀ ਸਮਾਨ ਚੱਕਣ 'ਚ ਹੀ ਫਾਇਦਾ ਵਾ।
ਅੱਛਾ। ਹੂੰ
ਮੈਂ ਆਪਣੇ ਹਸਬੰਡ ਨੂੰ ਦੱਸਿਆ, ਉਹ ਕਹਿੰਦੇ ਵੀ ਸਮਾਨ ਕਿਉਂ ਚੱਕੀ ਜਦ ਅਸੀਂ ਬਣਾਇਆ ਸਾਰਾ ਕੁਝ, ਵੀ ਨਾਲ ਦਾ ਮਕਾਨ ਦੇ ਦੇਣ ਸਾਨੂੰ।
ਹੂੰ ਹੂੰ
ਫਿਰ ਮੇਰਾ ਦਿਓਰ ਕਹਿੰਦਾ ਨਹੀਂ, ਫਿਰ ਪਰਚਾ ਕਰੋ ਇਹਦੇ ਤੇ। ਮੈਂ ਕਿਹਾ ਫਿਰ ਜਦ ਸਬੂਤ ਨਹੀਂ ਹੈਗਾ ਤੁਹਾਡੇ ਕੋਲ, ਪਰਚਾ ਤੁਸੀਂ ਕਿਉਂ ਕਰੋਗੇ?
ਅੱਛਾ ਅੱਛਾ, ਮਤਲਬ ਪਲੈਨਿੰਗ ਨਾਲ ਕੀਤਾ ਵੀ ਬੱਚੇ ਨੂੰ ਟਾਰਗੇਟ ਕਰ ਲਓ ਤੇ ਬੱਚੇ ਨੂੰ ਟਾਰਗੇਟ ਕਰਨ ਤੋਂ ਬਾਅਦ ਚ ਇਹਨੂੰ ਆਪਾਂ ਘਰੋਂ ਬਾਹਰ ਕੱਢ ਦਿੰਦੇ ਆ ਵੀ ਇਹਨਾਂ ਦਾ ਬੱਚਾ ਠੀਕ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ। ਫਿਰ ਸਰ ਮੇਰੇ ਬੱਚੇ ਨੇ ਉਸ ਤੋਂ ਬਾਅਦ ਘਰੇ ਆਉਣ ਤੋਂ ਬਾਅਦ ਮੈਂ ਉਹਨਾਂ ਤੋਂ ਟਾਈਮ ਲਿੱਤਾ ਵੀ ਮੈਨੂੰ ਟਾਈਮ ਦਿੱਤਾ ਜਾਵੇ, ਅਸੀਂ ਕਿਸੇ ਦੇ ਘਰ ਸੀ ਉੱਥੇ।
ਓਕੇ।
ਮੇਰੇ ਬੱਚੇ ਨੇ ਗਲ ਫਾਹਾ ਲੈਣ ਦੀ ਕੋਸ਼ਿਸ਼ ਵੀ ਕੀਤੀ ਔਰ ਮੈਂ ਖਿੱਚਿਆ ਵੀ ਟਾਈਮ ਤੇ ਆ ਕੇ ਵੀ ਨਹੀਂ ਕਰਤੀ ਕਿ ਇਹ ਗਲਤ ਆ।
ਅੱਛਾ, ਆ ਮੈਂ ਵੀਡੀਓ ਫੋਟੋ ਦੇਖੀ ਸੀ, ਉਹਦੇ ਵਿੱਚ ਨਿਸ਼ਾਨ ਬਣਿਆ ਹੋਇਆ ਸੀ।
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਮੈਂ ਫਿਰ ਇਹਨਾਂ ਦੇ ਕੋਲ ਥਾਣੇ ਦੇ ਵਿੱਚ ਗਈ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਨੇ ਮੈਨੂੰ ਘਰੇ, ਮਤਲਬ ਤੈਨੂੰ ਘਰੇ ਬਾੜੇ ਹੁੰਦੇ ਆ।
ਹੂੰ
ਇੱਕ ਉੱਥੇ ਸੀ ਰਣਜੀਤ ਸਰ ਸੀਗੇ, ਐਸਆਈ ਸੀ ਸ਼ਾਇਦ ਉਹ।
ਹੂੰ ਹੂੰ
ਉਹਨਾਂ ਨੇ ਮੈਨੂੰ ਘਰੇ ਜਦੋਂ ਬਾੜਨ ਗਏ, ਇਹਨਾਂ ਨੇ ਉੱਤੋਂ ਮੇਰੀਆਂ ਵੀਡੀਓ ਬਣਾਈਆਂ, ਮੈਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਵੀ ਹਨਾ ਤੂੰ ਇਹਨਾਂ ਨਾਲ ਰਹਿ ਕੇ ਆਈ ਆ।
ਅੱਛਾ ਅੱਛਾ ਉਹ
ਹਾਂਜੀ, ਤੇ ਫਿਰ ਕੋਈ ਕੋਈ ਗੱਲ ਨਹੀਂ, ਤੂੰ ਟਾਈਮ ਆ ਲੈਣ ਦੇ। ਮੇਰੀ ਦਰਾਣੀ ਕਹਿੰਦੀ ਕੋਈ ਨਾ, ਇਹ ਨਹੀਂ ਤਾਂ ਕੋਈ ਹੋਰ ਸਹੀ। ਫਿਰ ਉਸ ਤੋਂ ਬਾਅਦ ਮੈਂ ਡਰ ਗਈ, ਮੈਂ ਕਿਹਾ ਵੀ ਮੈਨੂੰ ਮੇਨ ਮੇਨ ਸਮਾਨ ਲੈ ਲੈਣ ਦਿਓ ਮੇਰਾ।
ਅੱਛਾ।
ਫਿਰ ਮੈਂ ਇੱਕ ਸਾਈਡ ਤੇ ਰਹੀ। ਮੈਂ ਕਿਹਾ ਜਦੋਂ ਮੈਂ ਆਪਣੇ ਹਸਬੈਂਡ ਨੂੰ ਦੱਸਿਆ ਵੀ ਕੋਈ ਕੰਪਲੀਟ ਕਰੋ ਇਹਨਾਂ ਤੇ ਵੀ ਜਾਂ ਕੁਝ ਵੀ ਕਰੋ, ਮੈਨੂੰ ਘਰੇ ਨਹੀਂ ਵੜਨ ਦਿੰਦੇ, ਮੈਂ ਜਾਵਾਂ ਕਿੱਥੇ ਸਰ?
ਅੱਛਾ।
ਫਿਰ ਮੈਂ ਇੱਦਾਂ ਹੀ ਕਦੇ ਕਿਸੇ ਕੋਲ ਰਾਤ ਕੱਟਦੀ ਸੀ, ਕਦੇ ਆਪਣੇ ਅ, ਕਿਸੇ ਫਰੈਂਡ ਦੇ ਕੋਲ। ਦੋ ਚਾਰ ਦਿਨ ਮੈਂ ਇੱਥੇ ਆਪਣੀ ਮੰਮਾ ਦੇ ਘਰ ਵੀ ਕੱਟੇ ਨੇਗੇ, ਮਾਸੀ ਦੇ ਕੋਲ ਵੀ ਕੱਟੇ ਨੇਗੇ, ਹਨਾ।
ਹੂੰ ਹੂੰ ਤੁਸੀਂ ਤੁਸੀਂ ਵੈਸੇ ਪਾਰਲਰ ਦਾ ਕੰਮ ਕਰਦੇ ਹੋ, ਤੁਹਾਡਾ ਪਾਰਲਰ ਸੈਟਅਪ ਵੀ ਲੱਗਾ ਹੋਇਆ ਉੱਥੇ, ਹੈ ਨਾ?
ਮਤਲਬ ਟਾਈਮ ਨਿਕਲਦਾ ਗਿਆ। ਹਾਂਜੀ, ਮੇਰਾ ਉੱਥੇ ਹਾਂਜੀ ਸਾਰਾ ਕੁਝ ਆ ਮੇਰਾ ਅੰਦਰ।
ਅੱਛਾ।
ਮਤਲਬ ਸਮਾਨ ਨੂੰ ਘਰੇ ਲੋਕ ਵੀ ਨਹੀਂ ਲੱਗੇ ਹੋਏ, ਇਹਨਾਂ ਨੇ ਤੋੜੇ ਨੇਗੇ ਲੋਕ, ਤੋੜ ਕੇ ਆਪਣੇ ਦੁਬਾਰਾ ਲਾਏ ਆ ਇਹਨਾਂ ਨੇ ਬਾਅਦ ਚ।
ਅੱਛਾ। ਅੱਛਾ। ਅੱਛਾ।
ਹਾਂਜੀ, ਉਸ ਤੋਂ ਪਹਿਲਾਂ ਜਦੋਂ ਮੈਂ ਲੋਕ ਲਾਈ ਉਦੋਂ ਕੋਈ ਹੋਰ ਲੋਕ ਲੱਗੇ ਹੋਏ ਸੀ, ਜਦੋਂ ਮੈਂ ਕੱਪੜੇ ਚੱਕਣ ਗਈ ਹਾਂ ਉਦੋਂ ਹੋਰ। ਬਾਹਰ ਪਾਰਲਰ ਨੂੰ ਲੋਕ ਨਹੀਂ ਹੈਗਾ, ਇਹਨਾਂ ਨੇ ਉਹ ਵੀ ਸ਼ਟਰ ਚੱਕਿਆ।
ਅੱਛਾ
ਮਤਲਬ ਮੈਂ ਘਰ ਚੋਂ ਕੋਈ ਚੀਜ਼ ਨਹੀਂ ਚੱਕੀ ਆਪਣੀ, ਸਿਰਫ ਬੱਚਿਆਂ ਲਈ ਕੱਪ
ਅੱਛਾ, ਤੇ ਹੁਣ ਜਦੋਂ ਹੁਣ ਜਦੋਂ ਘਰ ਤੱਕ ਘਰੇ ਜਾਣ ਦੀ ਦੁਬਾਰਾ ਕਦੇ ਕਿਹਾ ਤੁਸੀਂ ਉੱਥੇ?
ਸਰ ਵੜਨ ਨਹੀਂ ਦਿੰਦੇ ਉਹ। ਉਹ ਹੋਰ ਕੋਈ ਮੇਰੇ ਬ- ਬੇਟੇ ਨੂੰ ਧਮਕੀਆਂ ਦਿੰਦੇ ਆ ਵੀ ਅਸੀਂ ਇੱਦਾਂ ਕਰਵਾ ਦਾਂਗੇ ਇੱਦਾਂ। ਫਿਰ ਮੈਨੂੰ ਡਰ ਲੱਗਦਾ ਬੱਚੇ ਤੇ ਜੇ ਕੋਈ ਗੱਲ ਆ ਗਈ ਕੌਣ ਜ਼ਿੰਮੇਵਾਰ ਆ?
ਅੱਛਾ, ਜਿਹੜੀ ਉਹ ਕੰਪਲੇਂਟ ਸੀਗੀ ਜਿਹੜੀ ਉਹ ਅਹ, ਬੱਚੇ ਦੇ ਉੱਤੇ ਕੀਤੀ ਸੀਗੀ, ਉਹ ਕੰਪਲੇਂਟ ਦਾ ਕੀ ਬਣਿਆ ਉਹਦਾ?
ਸਰ ਕੁਛ ਨਹੀਂ, ਉਹ ਕਹਿੰਦੇ ਸੀ ਸਮਾਨ ਚੱਕ ਲਓ।
ਨਹੀਂ ਨਹੀਂ, ਜਿਹੜੀ ਕੰਪਲੇਂਟ ਜਿਹੜੀ ਬੱਚੇ ਦੇ ਉੱਤੇ ਕਾਰਵਾਈ ਉਹਨਾਂ ਨੇ ਕਰਵਾਉਣੀ ਸੀ, ਉਹਨਾਂ ਨੇ ਤੁਹਾਨੂੰ ਸੌਦਾ ਸੌਦੇਬਾਜ਼ੀ ਹੋ ਗਈ ਸ਼ੁਰੂ ਕਿ ਜਾਂ ਤੁਸੀਂ ਤੁਹਾਡੀ ਤੁਸੀਂ ਕੋਈ ਕਾਰਵਾਈ ਕੀਤੀ?
ਉਹ ਸਰ ਫਿਰ ਮੈਂ ਕੀ ਕੋਰਟ, ਹਾਂਜੀ ਨਹੀਂ ਸਰ, ਫਿਰ ਮੈਂ ਕੋਰਟ 'ਚ ਲੈ ਗਈ ਸੀ ਡਰ।
ਤੁਸੀਂ ਅੱਛਾ, ਤੁਸੀਂ ਕੋਰਟ ਕੇਸ ਕੀਤਾ।
ਹਾਂਜੀ, ਵੀ ਜੋ ਮੇਰੇ ਬੱਚੇ ਨੇ ਕੁਛ ਕੀਤਾ ਉਹ ਸਾਹਮਣੇ ਪੇਸ਼ ਕੀਤਾ ਜਾਵੇ। ਜੇ ਮੇਰੇ ਬੱਚੇ ਦੀ ਗਲਤੀ ਹੈ ਸਾਨੂੰ ਵੀ ਪਤਾ ਲੱਗੇ ਵੀ ਸਾਡੇ ਬੱਚੇ ਦੀ ਕੀ ਗਲਤੀ ਆ।
ਅੱਛਾ, ਕੀ ਗਲਤੀ ਹੈ? ਹਾਂ, ਤੇ ਫਿਰ ਉਹ ਕੇਸ ਦੇ ਵਿੱਚ ਉਹ ਜਦੋਂ
ਹਾਂਜੀ, ਫਿਰ ਹਾਂਜੀ ਉਹਦੇ ਵਿੱਚ ਵੀ ਮਤਲਬ ਕੁਛ ਨਹੀਂ ਆਇਆ, ਫੋਨ 'ਚ ਵੀ ਕੁਛ ਨਹੀਂ ਸੀਗਾ।
ਅੱਛਾ
ਫੋਨ ਵੀ ਅਸੀਂ ਤਾਂ ਇਹਨਾਂ ਨੂੰ ਹੀ ਦੇਤਾ ਸੀ, ਇਹਨਾਂ ਦੇ ਕੋਲ ਸੀ ਫੋਨ।
ਅੱਛਾ, ਫੋਨ ਵੀ ਉਹ ਪੁਲਿਸ ਵਾਲੇ ਐਸਐਚਓ ਕੋਲ ਹੀ ਆ।
ਹਾਂਜੀ,
ਤੇ ਉਸ ਤੋਂ ਬਾਅਦ ਵਿੱਚ ਜਿਹੜੀ ਅਹ, ਤੁਹਾਡਾ ਕੇਸ ਹੋਇਆ ਥਾਣੇ ਵਿੱਚ, ਜਿਹੜਾ ਤੁਸੀਂ ਅਹ, ਪਰਚਾ ਦੂਜਾ ਕਰਾਇਆ ਸੀਗਾ, ਕੇਸ ਕੀਤਾ ਸੀ, ਉਹਦੇ ਵਿੱਚ ਪੁਲਿਸ ਨੇ ਆ ਕੇ ਕੋਈ ਵੈਰੀਫਾਈ ਕੀਤਾ ਵੀ ਇਹ ਕੀ ਸੀ ਇਹ?
ਕੁਛ ਵੀ ਨਹੀਂ ਕੀਤਾ ਸਰ। ਹੁਣ ਉਹ ਸ਼ਾਂਤ ਨੇਗੇ ਬਿਲਕੁਲ ਘਰ ਦੇ, ਵੀ ਘਰੋਂ ਤਾਂ ਚਲੀ ਗਈ ਵੀ ਬਸ। ਉਧਰ ਵੀ ਉਹਨਾਂ ਨੇ ਕਬਜ਼ਾ ਕਰ ਲਿਆ, ਇੱਧਰ ਵੀ ਕਰ ਲਿਆ।
ਅੱਛਾ ਅੱਛਾ, ਹੁਣ ਤੁਸੀਂ ਅੱਜ ਇੱਥੇ ਇੱਕ ਕਮਰੇ 'ਚ ਰਹਿ ਰਹੇ ਹੋ?
ਹਾਂਜੀ ਹਾਂਜੀ, ਇਹ ਵੀ ਮੇਰੀ ਮਾਸੀ ਦਾ ਘਰ ਆ, ਸਾਡਾ ਨਹੀਂ ਹੈਗਾ।
ਅੱਛਾ, ਤੇ ਹੁਣ ਕੀ ਕੀ ਮੰਗ ਕੀ ਕਰਨਾ ਚਾਹੁੰਦੇ ਤੁਸੀਂ?
ਸਰ ਮੈਂ ਪਾਰਲਰ ਖੋਲ੍ਹਣਾ ਵਾ ਆਪਣਾ ਉੱਥੇ ਹੀ, ਮਤਲਬ ਮੈਂ ਉੱਥੇ ਹੀ ਰਹਿਣਾ ਵਾ।
ਹੂੰ। ਨਹੀਂ, ਪਾਰਲਰ ਵੀ ਤੁਹਾਡਾ ਘਰ ਵੀ ਆ ਉੱਥੇ, ਤੁਹਾਡਾ ਤੁਹਾਡਾ ਹੱਕ ਵੀ ਮਿਲਣਾ ਚਾਹੀਦਾ ਤੁਹਾਨੂੰ।
ਹਾਂਜੀ, ਮੇਰਾ ਸਭ ਕੁਝ ਉੱਥੇ ਹੈ ਨੀਚੇ। ਮਤਲਬ ਇਹ ਇਹ ਨਹੀਂ ਕਹਿ ਸਕਦੇ ਬਈ ਸਾਡੇ ਨਾਲ ਰਹਿੰਦੀ ਸੀ। ਮੇਰੀ ਰੋਟੀ ਸ਼ੁਰੂ ਤੋਂ ਹੀ ਲੱਗ ਰਹੀ ਆ। ਇਹਨਾਂ ਨੇ ਚੂੜੀ ਚਮਾਰੀ ਕਰਕੇ ਮੇਰੀ ਰੋਟੀ ਵੀ ਸ਼ੁਰੂ ਤੋਂ ਅਲੱਗ ਹੀ ਰੱਖੀ ਆ।
ਅੱਛਾ।
ਅਸੀਂ ਅਲੱਗ ਬਣਾਉਂਦੇ ਸੀਗੇ ਨੀਚੇ।
ਅੱਛਾ।
ਹਾਂਜੀ, ਜੋ ਵੀ ਮੇਰੇ ਘਰ ਦਾ ਖਰਚਾ ਸੀ ਮੇਰੇ ਹਸਬੈਂਡ ਸਾਰਾ ਖਰਚਾ ਕਰਦੇ ਸੀ, ਬਿੱਲ ਵੀ।
ਤੇ ਕਦੀ ਦੇਰ ਨੇ ਕਦੀ?
ਮਤਲਬ ਹੁਣ ਜਦੋਂ ਦੇ ਅਸੀਂ ਨਿਕਲੇ ਉਦੋਂ ਦੇ, ਮਤਲਬ ਆਹ ਪ੍ਰਾਪਰਟੀ ਦਾ ਰੌਲਾ ਪਿਆ ਉਦੋਂ ਦੇ ਨਹੀਂ, ਬਾਕੀ ਸਾਰਾ ਘਰ ਦਾ ਖਰਚਾ ਮੇਰੇ ਹਸਬੈਂਡ ਕਰਦੇ ਸੀ।
ਹਾਂ। ਅੱਛਾ, ਤੇ ਹੁਣ ਵੀ ਤੁਹਾਡੇ ਘਰ ਹਸਬੰਡ ਹੀ ਉਧਰ ਖਰਚਾ ਕਰਦੇ ਸੀ ਜਾਂ ਕਿਵੇਂ?
ਹੁਣ ਸਰ ਮੈਨੂੰ ਨਹੀਂ ਪਤਾ ਵੀ ਗੱਲ ਹੁੰਦੀ ਉਹਨਾਂ ਦੀ ਮੰਮੀ ਨਾਲ ਕਿ ਨਹੀਂ ਹੁੰਦੀ, ਪਰ ਮੇਰੀ ਸੁਣਵਾਈ ਕਿਤੇ ਵੀ ਨਹੀਂ ਹੋਈ ਹੈਗੀ, ਕਿਉਂਕਿ ਮੈਂ ਇਕੱਲੀ ਹਾਂ, ਜਦੋਂ ਵੀ ਜਾਂਦੀ ਹਾਂ ਪੈਸੇ ਦੇ ਦਿੰਦੇ ਆ।
ਅੱਛਾ। ਅੱਛਾ। ਓਕੇ, ਤੇ ਹੁਣ? ਅੱਛਾ।
ਇਹ ਬੀਜੇਪੀ ਦਾ ਕੋਈ ਬੰਦਾ ਆ, ਪਤਾ ਨਹੀਂ ਕੌਣ ਆ, ਜਿਹਦੀ ਸਪੋਰਟ ਨਾਲ ਇਹ ਚੱਲਦਾ ਪਿਆ ਵਾ। ਇਹ ਫੋਨ ਕਰਵਾ ਦਿੰਦਾ, ਪੈਸੇ ਵੀ ਇਹ ਦਿੰਦਾ ਵਾ।
ਅੱਛਾ, ਜਿਹੜਾ ਤੁਹਾਡਾ ਦਿਓਰ ਆ ਉਹ ਕਿਸੇ ਬੀਜੇਪੀ ਲੀਡਰ ਤੋਂ ਕੋਲੋਂ ਫੋਨ ਕਰਾ ਦੇਣਾ, ਤੁਹਾਡੀ ਸੁਣਵਾਈ ਨਹੀਂ ਹੁੰਦੀ।
ਹਾਂਜੀ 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 ਸਰ।
ਓਕੇ, ਤੇ ਥਾਣੇ ਵਿੱਚ ਵੀ ਤੁਹਾਨੂੰ ਕਾਫੀ ਬੁਰਾ ਭਲਾ ਕਿਹਾ, ਬੱਚੇ ਨੂੰ ਬੁਰਾ ਭਲਾ ਕਿਹਾ ਨਾ?
ਸਰ ਬਹੁਤ ਪਰੇਸ਼ਾਨ ਰਹੇ ਹਾਂ ਅਸੀਂ ਇੰਨੇ ਦਿਨ, ਜਿੱਦਾਂ ਸਾਨੂੰ ਪਤਾ ਸਾਡੇ ਨਾਲ ਕੀ ਕੀ ਹੋਇਆ, ਜਾਂ ਮੇਰੇ ਬੱਚੇ ਨੇ ਫੇਸ ਕੀਤਾ ਜਾਂ ਮੈਂ।
ਅੱਛਾ।
ਮੇਰੇ ਹਸਬੈਂਡ ਤਾਂ ਬਾਹਰ ਸੀ, ਉਹ ਤਾਂ ਸਿਰਫ ਕਾਲ ਹੀ ਕਰ ਸਕਦੇ ਸੀਗੇ।
ਹੂੰ। ਹੂੰ।
ਇਹ ਸਿਰਫ ਸਾਨੂੰ ਹੀ ਪਤਾ ਕਿ ਅਸੀਂ।
ਅੱਛਾ, ਤੇ ਹੁਣ ਤੁਹਾਡਾ ਸਮਾਨ ਵੀ ਸਾਰਾ ਉੱਥੇ ਪਿਆ ਆ, ਤੇ ਕਿਵੇਂ ਕਿਵੇਂ ਇੱਥੇ ਟਾਈਮ ਪਾਸ ਕਿਵੇਂ ਕਰਦੇ ਹੋ, ਕੀ ਕੰਮ ਕਰਦੇ ਹੋ ਤੁਸੀਂ ਹੁਣ?
ਸਰ ਮੈਂ ਆਨਲਾਈਨ ਕੰਮ ਕਰਦੀ, ਮਤਲਬ ਡੋਰ ਟੂ ਡੋਰ ਕੰਮ ਕਰਦੀ ਹਾਂ।
ਅੱਛਾ,
ਜਦੋਂ ਮੈਨੂੰ ਕਾਲ ਆ ਜਾਂਦੀ ਹੈ, ਬਾਕੀ ਮੇਰੇ ਹਸਬੈਂਡ ਭੇਜਦੇ ਆ ਮੈਨੂੰ ਖਰਚਾ ਸਾਰਾ ਮੇਰੇ ਹਸਬੈਂਡ ਦਿੰਦੇ ਆ।
ਖਰਚਾ ਬੜਾ ਦਿੰਦਾ ਤੁਹਾਨੂੰ?
ਵੀ ਐਵੇਂ ਕੋਈ ਹੈ ਨਹੀਂ ਵੀ ਨਹੀਂ ਉਹਨਾਂ ਨੇ ਸਪੋਰਟ ਕੀਤੀ, ਕੀਤੀ ਆ ਉਹਨਾਂ ਨੇ।
ਅੱਛਾ, ਮਤਲਬ
ਹਾਂਜੀ, ਉਹ ਕਹਿੰਦੇ ਵੀ ਤੁਸੀਂ ਡਰਨਾ ਨਹੀਂ ਹੈਗਾ, ਵੀ ਆਪਾਂ ਬੱਚੇ ਨਹੀਂ ਗਵਾਉਣੇ ਹੈਗੇ, ਵੀ ਕੋਈ ਗੱਲ ਨਹੀਂ ਪ੍ਰਾਪਰਟੀ ਦਾ ਕੁਛ ਨਹੀਂ।
ਬੱਚੇ ਨਹੀਂ ਕਰੋ।
ਪਰ ਫਿਰ ਵੀ ਸਰ ਸਾਡਾ ਉੱਥੇ ਹੱਕ ਸੀ, ਸਭ ਕੁਛ ਆ ਘਰੇ ਸਾਡਾ। ਦੁਬਾਰਾ ਹੁਣ ਅਸੀਂ ਕਿੱਦਾਂ ਸਟੈਂਡ ਹੋਈਏ?
ਬਿਲਕੁਲ। ਇੱਕ ਆਬਵੀਅਸਲੀ, ਬਿਲਕੁਲ।
ਮੰਮੀ ਨੂੰ ਤਾਂ ਇਹ ਗੱਲ ਸੁਣਨੀ ਚਾਹੀਦੀ ਹੈ ਨਾ, ਉਹ ਬੜੇ ਸੀਗੇ, ਉਹਨਾਂ ਨੂੰ ਸੁਣਨਾ ਚਾਹੀਦਾ ਸੀ। ਪਰ ਉਹਨਾਂ ਨੇ ਸ਼ੁਰੂ ਤੋਂ ਹੀ ਮੈਨੂੰ ਜਲੀਲ ਕੀਤਾ, ਮੈਂ ਬਰਦਾਸ਼ਤ ਕੀਤੀਆਂ, ਜੋ ਵੀ ਉਹਨਾਂ ਨੇ ਕਿਹਾ ਮੈਂ ਬਰਦਾਸ਼ਤ ਕੀਤੀਆਂ।
ਹੂੰ। ਅੱਛਾ। ਹੂੰ। ਕਦੀ ਹੱਥ ਵੀ ਚੱਕਿਆ ਤੁਹਾਡੇ ਤੇ ਉਹਨਾਂ ਨੇ?
ਨਹੀਂ, ਹੁਣ ਜਦੋਂ ਮੇਰੀ ਦਰਾਣੀ ਨਾਲ ਗੱਲ ਹੋਈ ਆ, ਉਹਨੇ ਚੱਕਿਆ। ਉਹ ਚੱਕਣ ਦੀ ਕੋਸ਼ਿਸ਼ ਕਰਦੀ ਆ ਹਰ ਵਾਰ, ਉਹ ਕਹਿੰਦੀ ਆ ਵੀ ਇਹਨੂੰ ਘਰੋਂ ਕੱਢੋ ਚੂੜੀ ਨੂੰ, ਇਹਨੂੰ।
ਅੱਛਾ। ਅੱਛਾ।
ਉਹ ਪ੍ਰਾਪਰਟੀ ਨੂੰ ਪ੍ਰਾਪਰਟੀ ਨੂੰ ਲੈ ਕੇ ਸਾਰਾ ਕੁਝ ਉਹਨਾਂ ਨੇ ਕਬਜ਼ਾ ਕਰ ਹੀ ਲਿਆ, ਇੱਧਰ ਵੀ ਕਰ ਲਿਆ, ਉੱਧਰ ਵੀ ਕਰ ਲਿਆ।
ਅੱਛਾ, ਮਤਲਬ ਇੱਕ ਐਡੀ ਜ਼ਬਰਦਸਤ ਪਲੈਨਿੰਗ ਕੀਤੀ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਜ਼ਬਰਦਸਤ ਪਲੈਨਿੰਗ ਆ ਵੀ ਫੈਮਿਲੀ ਨੂੰ ਕਾਬੂ ਕਿਵੇਂ ਕਰਨਾ ਆ। ਇੱਕ ਸਿੱਧੀ ਸਿੰਪਲ ਜੀ ਗੱਲ ਆ ਵੀ ਬੱਚੇ ਦੇ ਉੱਤੇ ਕਾਰਵਾਈ ਕਰਵਾ ਦਿਓ, ਬੱਚੇ ਨੂੰ ਝੂਠੇ ਕੇਸ ਦੇ ਵਿੱਚ ਫਸਾ ਦਿਓ। ਚੌਦਾਂ ਸਾਲ ਦਾ ਬੱਚਾ ਜਿਹਨੂੰ ਥਾਣੇ ਦੇ ਵਿੱਚ ਬੁਲਾ ਕੇ ਉਹਦੇ ਉੱਤੇ ਐਸਐਚਓ ਧਮਕ ਧਮਕੀ ਦੇ ਰਿਹਾ ਆ ਵੀ ਤੇ ਇਹ ਤੇ ਪਰਚਾ ਦਰਜ ਕਰ ਦੇਣਾ ਜੇ ਤੂੰ ਘਰ ਨਾ ਖਾਲੀ ਕੀਤਾ। ਤੇ ਅਸੀਂ ਕਿਹੜੀ ਜਗ੍ਹਾ ਤੇ ਰਹਿ ਰਹੇ ਹਾਂ? ਕਿੱਥੇ ਪੰਜਾਬ ਸਰਕਾਰ ਇਹ ਕਹਿ ਰਹੀ ਆ ਵੀ ਅਸੀਂ ਪੰਜਾਬ ਦੇ ਵਿੱਚ ਕਿਸੇ ਵੀ ਬੰਦੇ ਦਾ ਜਿਹੜਾ ਆ ਕੋਈ ਨੁਕਸਾਨ ਨਹੀਂ ਹੋਣ ਦੇਣਾ, ਕਿਸੇ ਵੀ ਜਗ੍ਹਾ ਤੇ ਉਸ ਅਸੀਂ ਕਿਸੇ ਦਾ ਕੋਈ ਵੀ ਮਾੜੀ ਮੋਟੀ ਜਿਹੜੀ ਕਹਿ ਲਓ ਵੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦੇਣਾ। ਇੱਥੇ ਇੱਕ ਕੁੜੀ ਨੂੰ ਥਾਣੇ ਵਿੱਚ ਸ਼ਰੇਆਮ ਧਮਕਾਇਆ ਜਾਂਦਾ, ਉਹਦੇ ਬੱਚੇ ਦੇ ਉੱਤੇ ਝੂਠਾ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਜਾਂ ਤੂੰ ਘਰ ਛੱਡ ਦੇ ਤੇ ਜਾਂ ਤੂੰ ਆਪਣੇ ਬੱਚੇ ਦੇ ਉੱਤੇ ਪਰਚਾ ਕਰਵਾ ਲਾ। ਕਿੱਡੀ ਵੱਡੀ ਗੱਲ ਆ। ਪਰ ਇਹਦੇ ਵਿੱਚ ਇੱਕ ਸੋਚਣ ਵਾਲੀ ਗੱਲ ਇਹ ਵੀ ਆ ਵੀ ਇਹਦੇ ਉੱਤੇ ਕਿਸੇ ਵੀ ਜਥੇਬੰਦੀ ਦੀ ਜਾਂ ਕਿਸੇ ਵੀ ਲੀਡਰ ਦੀ ਕਿਸੇ ਦੀ ਨਿਗਾਹ ਨਹੀਂ ਪਈ ਵੀ ਇੱਕ ਕੁੜੀ ਘਰੋਂ ਬੇਘਰ ਹੋ ਗਈ ਆ, ਉਹਦੇ ਮੁੰਡੇ ਨਾਲ ਕੀ ਹੋ ਰਿਹਾ ਆ, ਉਹਦੇ ਬੱਚੇ ਨਾਲ ਕੀ ਹੋ ਰਿਹਾ। ਇੱਕ ਚੜ੍ਹਦੀ ਜਵਾਨੀ ਸ਼ੁਰੂਆਤ ਬੱਚੇ ਦੀ ਆ, ਸੁਸਾਈਡ ਕਰਨ ਲਈ ਮਜਬੂਰ ਹੋ ਜਾਣਾ ਕੋਈ ਬਹੁਤ ਵੱਡੀ ਗੱਲ ਆ ਉਹ ਚੀਜ਼ ਨੂੰ ਲੈ ਕੇ। ਤੇ ਹੁਣ ਅੱਜ ਦੇ ਟਾਈਮ 'ਚ ਮੈਂ ਇੱਕ ਕਲੀਅਰ ਜਿਹੀ ਗੱਲ ਕਰਨਾ ਚਾਹੁੰਦਾ, ਮੈਂ ਬੇਨਤੀ ਕਰਨਾ ਚਾਹੁੰਦਾ, ਲੁਧਿਆਣੇ ਦੇ ਵਿੱਚ ਜਿਹੜੀ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਕੋਈ ਵੀ ਜਥੇਬੰਦੀ ਕਰਨਾ, ਬੀਬੀ ਦਾ ਜ਼ਰੂਰ ਸਾਥ ਦਿਓ। ਸਾਥ ਦੇ ਕੇ ਇਹਨੂੰ ਇਹਨਾਂ ਦਾ ਜਿਹੜਾ ਹੱਕ ਆ ਬਣਦਾ, ਉਹ ਇਹਨਾਂ ਨੂੰ ਦਵਾਇਆ ਜਾਵੇ, ਤਾਂ ਜੋ ਇਹ ਆਪਣੀ ਪੂਰੀ ਫੈਮਿਲੀ ਦੇ ਨਾਲ ਉਸ ਘਰ ਦੇ ਵਿੱਚ ਆਪਣਾ ਸਿਰ ਉੱਚਾ ਚੁੱਕ ਕੇ ਆਪਣਾ ਕੰਮ ਕਰ ਸਕੇ, ਤੇ ਨਾਲੇ ਉਹ ਮੁੰਡਾ ਜਿਹੜਾ ਨੌਜਵਾਨ ਜਿਹਤੇ ਝੂਠਾ ਇਲਜ਼ਾਮ ਲਾਇਆ ਸੀ, ਉਹ ਉਸ ਮੁਹੱਲੇ ਵਿੱਚ ਸਿਰ ਉੱਚਾ ਚੱਕ ਕੇ ਆਪਣਾ ਜਿਹੜਾ ਹੈਗਾ ਉਹ ਆਪਣਾ ਰਹਿ ਸਕੇ, ਆਪਣੀ ਐਜੂਕੇਸ਼ਨ ਪੂਰੀ ਕਰਕੇ ਤੇ ਅੱਗੇ ਵਧ ਸਕੇ। ਤੇ so thank you so much ma'am, ਬਹੁਤ ਬਹੁਤ ਧੰਨਵਾਦ ਤੁਹਾਡਾ। ਕੋਸ਼ਿਸ਼ ਕਰਦੇ ਹਾਂ ਤੁਹਾਡੀ ਆਵਾਜ਼ ਚੱਕਣ ਲਈ, ਜਿੱਥੇ ਤੱਕ ਤੁਹਾਡੇ ਨਾਲ ਅਸੀਂ ਖੜੇ ਹਾਂ, ਬੇਫਿਕਰ ਰਹੋ, ਤੁਹਾਡੇ ਨਾਲ ਪੂਰਾ ਮੀਡੀਆ ਪੱਤਰਕਾਰ ਭਾਈਚਾਰਾ ਤੁਹਾਡੇ ਨਾਲ ਖੜਾ ਆ। ਜਿੱਥੇ ਤੁਹਾਨੂੰ ਲੋੜ ਪਊਗੀ ਸਾਨੂੰ ਤੁਸੀਂ ਫੋਨ ਕਰੋ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਪੂਰਾ ਲੁਧਿਆਣੇ ਦਾ ਮੀਡੀਆ ਤੁਹਾਡੇ ਨਾਲ ਆ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
Thank you sir.
ਚਲੋ, thank you ਜੀ।